ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਲੈ ਕੇ ਆ ਗਈ ਹਾਂ ਮੈਂ ਸੋਹਣੇ ਸੋਹਣੇ ਸੂਟ ਤੇ ਵਿਖਾਉਂਦੇ ਹਾਂ ਤੁਹਾਨੂੰ ਵਾਰੀ-ਵਾਰੀ ਕਰਕੇ। ਇਹਦੇ ਵਿੱਚ ਕੁਝ ਸੂਟ ਜਿਹੜੇ ਗਰਮੀਆਂ 'ਚ ਪਾਉਣ ਵਾਲੇ ਹੈਗੇ ਆ, ਠੀਕ ਹੈ, ਕਾਟਨ ਦੇ, ਪਿਓਰ ਕਾਟਨ ਦੇ ਸੂਟ ਹੈਗੇ ਨੇ ਤੇ ਆਲ ਓਵਰ ਸੂਟ ਨੇ, ਕੁਝ ਮੈਚਿੰਗ 'ਚ ਨੇ ਤੇ ਵਿਖਾਉਂਦੇ ਹਾਂ ਤੁਹਾਨੂੰ। ਆਪਾਂ ਸ਼ੁਰੂ ਕਰਦੇ ਹਾਂ ਆਪਣੇ ਪਹਿਲੇ ਸੂਟ ਤੋਂ। ਬਾਕੀ ਤੁਸੀਂ ਲਾਸਟ ਤੱਕ ਜ਼ਰੂਰ ਵੇਖਣੀ ਆ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵਾ, ਵੀਡੀਓ ਨੂੰ ਲਾਈਕ ਕਰਨਾ ਵਾ, ਕਮੈਂਟ ਕਰਕੇ ਦੱਸਣਾ ਕਿ ਕਿਹੜਾ ਸੂਟ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਾ। ਤੇ ਚੱਲਦੇ ਹਾਂ ਆਪਾਂ ਆਪਣੇ ਪਹਿਲੇ ਸੂਟ ਵੱਲ। ਫਰੈਂਡਸ, ਆ ਹੈਗਾ ਆਪਣਾ ਪਹਿਲਾ ਸੂਟ, ਠੀਕ ਹੈ, ਆਲ ਓਵਰ 'ਚ ਹੈਗਾ ਵਾ। ਪਹਿਲਾਂ ਤੁਹਾਨੂੰ ਆਲ ਓਵਰ ਦੇ ਕੱਪੜੇ ਵਿਖਾਵਾਂਗੇ, ਠੀਕ ਹੈ। ਤੇ ਆ ਦੇਖੋ, ਬਹੁਤ ਹੀ ਨਿੱਕੀ ਨਿੱਕੀ ਬੂਟੀ ਵਾਲਾ ਕੰਮ ਹੋਇਆ, ਪਿੰਕ ਕਲਰ ਦੇ ਫਲਾਵਰ ਬਣੇ ਨੇ, ਬਹੁਤ ਹੀ ਪਿਆਰਾ ਰੰਗ ਆ, ਲੇਸ ਵੀ ਨੀਚੇ ਲੱਗੀ ਹੋਈ ਆ, ਠੀਕ ਹੈ, ਬਹੁਤ ਸੋਹਣਾ ਇਹ ਵੀ ਆਲ ਓਵਰ ਸੂਟ ਹੈਗਾ ਵਾ। ਤੇ ਫਰੈਂਡਸ, ਆ ਵੀ ਹੈਗਾ ਵਾ ਆਲ ਓਵਰ 'ਚ ਸੂਟ, ਠੀਕ ਹੈ, ਔਰੇਂਜ ਕਲਰ ਹੈਗਾ ਵਾ ਤੇ ਇਹ ਵੀ ਆਲ ਓਵਰ ਆਏਗਾ ਜੀ। ਤੇ ਇਹਨਾਂ ਦੀ ਰੇਂਜ 350 ਦੇ ਵਿੱਚ ਆ, ਠੀਕ ਹੈ। ਜਿੰਨੇ ਵੀ ਆਲ ਓਵਰ ਸੂਟ ਵਿਖਾਉਂਦੇ ਤੁਹਾਨੂੰ, ਠੀਕ ਹੈ। ਇਹ ਘਰੇ ਪਾਉਣ ਵਾਸਤੇ ਬਹੁਤ ਹੀ ਸਿੰਪਲ ਮੁਲਾਇਮ ਕੱਪੜਾ ਹੈਗਾ ਵਾ, ਠੀਕ ਹੈ। ਤੇ ਅਗਲੇ ਸੂਟ ਵੱਲ ਚੱਲਦੇ ਹਾਂ ਆਪਾਂ। ਫਰੈਂਡਸ, ਆ ਗਿਆ ਆਪਣਾ ਅਗਲਾ ਪ੍ਰਿੰਟ, ਠੀਕ ਹੈ, ਨਿੱਕੀ ਨਿੱਕੀ ਬੂਟੀ ਵਾਲਾ ਪ੍ਰਿੰਟ, ਦਾਨਾ ਕਲਰ, ਠੀਕ ਹੈ, ਬਹੁਤ ਸੋਹਣਾ ਹੈ ਵੀ। ਤੇ ਵੇਖ ਸਕਦੇ ਫਰੈਂਡਸ, ਬਹੁਤ ਹੀ ਪਿਆਰਾ ਕਲਰ ਹੈ ਵੀ, ਬਲੂ ਕਲਰ ਦੀ ਸ਼ੇਡ ਵਿੱਚ, ਠੀਕ ਹੈ। ਇਹ ਆਲ ਓਵਰ ਆਏਗਾ ਜੀ ਇੱਦਾਂ ਹੀ, ਠੀਕ ਹੈ। ਬਹੁਤ ਹੀ ਮੁਲਾਇਮ ਕੱਪੜਾ ਹੈਗਾ ਵਾ, ਗਰਮੀਆਂ 'ਚ ਪਾਉਣ ਵਾਸਤੇ, ਘਰੇ ਪਾਉਣ ਵਾਸਤੇ ਕੱਪੜਾ ਵਾ, ਠੀਕ ਹੈ। ਘੱਟ ਰੇਂਜ 'ਚ ਆ ਫਰੈਂਡਸ। ਫਰੈਂਡਸ, ਇਸ ਤੋਂ ਬਾਅਦ ਆਏਗਾ ਜੀ ਇਹ ਗ੍ਰੀਨ ਕਲਰ 'ਚ, ਠੀਕ ਹੈ, ਘਰੇ ਪਾਉਣ ਵਾਸਤੇ ਵੀ ਨੇ, ਠੀਕ ਹੈ। ਇਹ ਵੀ 350 ਦੀ ਰੇਂਜ 'ਚ ਆ, ਠੀਕ ਹੈ। ਬਹੁਤ ਹੀ ਮੁਲਾਇਮ ਕੱਪੜਾ, ਕਾਟਨ 'ਚ ਸੂਟ ਨੇ ਇਹ ਵੀ। ਤੇ ਚੱਲਦੇ ਹਾਂ ਆਪਾਂ ਅਗਲੇ ਸੂਟ ਵੱਲ, ਜਿਹੜੇ ਕਿ ਮੈਚਿੰਗ 'ਚ ਆਉਣਗੇ। ਤੇ ਬਾਕੀ ਵੀਡੀਓ ਨੂੰ ਤੁਸੀਂ ਲਾਸਟ ਤੱਕ ਵੇਖਣਾ ਹੈ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਫਰੈਂਡਸ, ਆ ਆਏਗਾ ਮੈਚਿੰਗ 'ਚ, ਠੀਕ ਹੈ। ਦੇਖੋ ਜੀ, ਵਰਕ ਹੋਇਆ ਪਿਆ ਅੱਗੇ, ਠੀਕ ਹੈ, ਬਾਰਡਰ ਤੇ ਬਹੁਤ ਹੀ ਪਿਆਰਾ। ਨਾਲ ਹੀ ਗ੍ਰੇ ਕਲਰ 'ਚ ਇਹਦੇ ਨਾਲ ਬਾਟਮ ਆਏਗੀ, ਠੀਕ ਹੈ। ਦੇਖੋ ਜੀ, ਇੱਦਾਂ ਉਹ ਵਾਲਾ ਆਲ ਓਵਰ ਆਏਗਾ ਉੱਪਰੋਂ ਤੇ ਬਾਟਮ ਬਹੁਤ ਹੀ ਪਿਆਰਾ ਬਾਟਮ ਬਣਿਆ ਵਾ, ਠੀਕ ਹੈ। ਵਰਕ ਹੋਇਆ, ਕੱਟ ਵਰਕ, ਠੀਕ ਹੈ। ਨੀਚੇ ਆਏਗੀ ਬਾਟਮ, ਬਹੁਤ ਹੀ ਪਿਆਰਾ ਤੇ ਬਹੁਤ ਸੋਹਣਾ ਕਲਰ, ਠੀਕ ਹੈ। ਤੇ ਹੁਣ ਅਗਲੇ ਸੂਟ ਵੱਲ ਜਾਂਦੇ ਹਾਂ। ਫਰੈਂਡਸ, ਅਗਲਾ ਆਏਗਾ ਮਸਟਰਡ ਕਲਰ, ਠੀਕ ਹੈ ਜੀ। ਇਹ ਪਿਓਰ ਕਾਟਨ ਕੱਪੜਾ ਹੈਗਾ ਜੀ, ਨਾਲ ਇਹਦੇ ਮੈਚਿੰਗ ਬਾਟਮ, ਠੀਕ ਹੈ। ਤੇ ਆਏਗਾ ਜੀ ਉੱਪਰੋਂ ਫਰੈਂਡਸ, ਆ ਬਾਟਮ ਆਏਗੀ ਤੇ ਆ ਉੱਪਰ ਆਏਗਾ ਜੀ ਕਮੀਜ਼, ਠੀਕ ਹੈ। ਬਹੁਤ ਹੀ ਪਿਆਰਾ ਕਲਰ ਇਹ ਵੀ, ਠੀਕ ਹੈ। ਪਿਓਰ ਕਾਟਨ 'ਚ ਕੱਪੜਾ ਹੈ ਜੀ। ਫਰੈਂਡਸ, ਆ ਆਏਗਾ ਸਾਡਾ ਅਗਲਾ ਪ੍ਰਿੰਟ, ਦੇਖੋ ਜੀ, ਬਹੁਤ ਹੀ ਸੋਹਣਾ, ਠੀਕ ਹੈ। ਇਹ ਵੀ ਪਿਓਰ ਕਾਟਨ 'ਚ ਹੈ ਤੇ ਨਾਲ ਹੀ ਕਾਟਨ 'ਚ ਬਾਟਮ ਇਹਦੀ, ਠੀਕ ਹੈ। ਪਲਾਜ਼ੋ ਬਣਾਓ, ਸਲਵਾਰ ਬਣਾਓ, ਜੋ ਤੁਹਾਡਾ ਜੀ ਕਰਦਾ ਵਾ। ਸਿਤਾਰੇ ਲੱਗੇ ਹੋਏ ਛੋਟੇ ਛੋਟੇ, ਠੀਕ ਹੈ। ਇੱਦਾਂ ਹੀ ਪੂਰਾ ਆਏਗਾ ਉੱਪਰੋਂ ਜੀ ਤੇ ਨੀਚੇ ਇਹਦੀ ਬਾਟਮ ਆਏਗੀ, ਬਹੁਤ ਹੀ ਪਿਆਰੀ ਬਾਟਮ, ਠੀਕ ਹੈ।
ਪਿਆਜੀ ਜਿਹਾ ਕਲਰ ਆ, ਬਹੁਤ ਹੀ ਸੋਹਣਾ ਕਲਰ। ਫਰੈਂਡਸ, ਆ ਹੈਗੀ ਥੋੜੀ ਮੂੰਗੀਆ ਸ਼ੇਡ, ਠੀਕ ਹੈ। ਬਹੁਤ ਹੀ ਪਿਆਰਾ ਪਿਓਰ ਕਾਟਨ ਕੱਪੜਾ ਹੈਗਾ, ਨੀਚੇ ਬਾਟਮ ਬਣੀ ਹੈ, ਠੀਕ ਹੈ, ਬਾਰਡਰ ਬਣਿਆ ਵਾ ਤੇ ਆ ਹੈਗੀ ਆਪਣੀ ਬਾਟਮ, ਠੀਕ ਹੈ। ਬਹੁਤ ਹੀ ਸੋਹਣਾ ਵਾ, ਠੀਕ ਹੈ। ਨਾਨਿਆਂ ਵਾਸਤੇ, ਚਾਹੇ ਮੰਮੀਆਂ ਪਾਉਣ, ਨਾਨੀਆਂ ਪਾਉਣ, ਦਾਦੀਆਂ ਪਾਉਣ, ਠੀਕ ਹੈ। ਬਹੁਤ ਸੋਹਣਾ ਇਹ ਵੀ ਕਲਰ, ਦੇਖੋ ਜੀ, ਬਹੁਤ ਹੀ ਗ੍ਰੇਸ ਆਉਣ ਵਾਲੀ ਹੈ ਕਲਰ ਦੀ, ਠੀਕ ਹੈ। ਬਹੁਤ ਸੋਹਣਾ ਕਲਰ ਆ, ਇਹ ਵੀ ਪਿਓਰ ਕਾਟਨ ਚ ਆਏਗਾ ਜੀ। ਇਹ ਸੀ ਫੁੱਲ ਸੂਟ ਫਰੈਂਡਸ, ਤੇ ਅਗਲੇ ਸੂਟ ਵੱਲ ਜਾਂਦੇ ਹਾਂ ਆਪਾਂ। ਫਰੈਂਡਸ, ਆ ਆਏਗਾ ਆਪਣਾ ਪਿੰਕ ਕਲਰ 'ਚ, ਲਾਈਟ ਪਿੰਕ ਕਲਰ 'ਚ, ਠੀਕ ਹੈ। ਗਲਾ ਬਣਿਆ ਹੋਇਆ, ਠੀਕ ਹੈ, ਪੂਰਾ ਲੈਸ ਲੱਗੀ ਉੱਪਰ, ਠੀਕ ਹੈ। ਤੇ ਇਦਾਂ ਆਏਗਾ ਪਲੇਨ 'ਚ, ਨਾਲ ਬਾਟਮ ਆਏਗੀ, ਠੀਕ ਹੈ। ਬਾਟਮ ਤੇ ਵੀ ਦੇਖੋ ਬਹੁਤ ਵਧੀਆ ਡਿਜ਼ਾਈਨ ਬਣਿਆ ਵਾ। ਬਾਟਮ ਪਿੰਕ ਕਲਰ ਦੀ ਹੈ ਨਾਲ, ਬਹੁਤ ਹੀ ਪਿਆਰਾ ਪਿਓਰ ਕਾਟਨ 'ਚ ਕੱਪੜਾ ਹੈ ਵੀ, ਠੀਕ ਹੈ। ਬਹੁਤ ਹੀ ਪਿਆਰਾ ਕਲਰ। ਤੇ ਇਦਾਂ ਹੀ ਫਰੈਂਡਸ ਇਹਦਾ ਦੁਪੱਟਾ ਆਏਗਾ, ਠੀਕ ਹੈ, ਨਾਲ ਬਹੁਤ ਸੋਹਣਾ ਇਹ ਵੀ ਕਲਰ, ਠੀਕ ਹੈ। ਗਰਮੀਆਂ 'ਚ ਪਾਉਣ ਵਾਸਤੇ ਫਿੱਕੇ ਫਿੱਕੇ ਰੰਗ ਬਹੁਤ ਸੋਹਣੇ ਲੱਗਦੇ ਆ, ਠੀਕ ਹੈ। ਦੇਖੋ ਜੀ, ਇਹ ਸੀ ਫੁੱਲ ਸੂਟ, ਬਾਟਮ ਨਾਲ ਗਲਾ ਬਣਿਆ ਹੋਇਆ। ਫਰੈਂਡਸ, ਆ ਹੈਗਾ ਅੱਗੇ ਨੇਵੀ ਬਲੂ ਕਲਰ 'ਚ, ਠੀਕ ਹੈ। ਦੇਖੋ ਜੀ, ਗਲਾ ਬਣਿਆ ਹੋਇਆ ਪ੍ਰੋਪਰ, ਨਾਲ ਇਹਦੇ ਬਾਟਮ ਹੈਗੀ ਮੈਚਿੰਗ, ਠੀਕ ਹੈ ਜੀ। ਦੇਖੋ ਜੀ, ਇਦਾਂ ਆਏਗਾ ਆਲ ਓਵਰ ਨੀਚੇ ਤੱਕ, ਠੀਕ ਹੈ। ਬਹੁਤ ਸੋਹਣਾ ਪ੍ਰਿੰਟ ਹੈ, ਠੀਕ ਹੈ। ਦੇਖੋ ਜੀ, ਕਿੰਨਾ ਸੋਹਣਾ ਗਲਾ ਬਣਿਆ, ਉੱਪਰ ਵਰਕ ਹੋਇਆ ਪਿਆ ਵਾ, ਠੀਕ ਹੈ। ਵੇਖ ਸਕਦੇ ਹੋ ਕਲੋਜ਼, ਬਹੁਤ ਸੋਹਣਾ ਵਰਕ ਹੋਇਆ, ਠੀਕ ਹੈ। ਇਹ ਵੀ ਫਰੈਂਡਸ ਪਿਓਰ ਕਾਟਨ 'ਚ ਬਹੁਤ ਹੀ ਪਿਆਰਾ ਸੂਟ ਫਰੈਂਡਸ, ਠੀਕ ਹੈ ਜੀ। ਫਰੈਂਡਸ, ਇੱਕ ਹੋਰ ਆ ਗਿਆ ਪਿਆਜੀ ਕਲਰ, ਦੇਖੋ ਜੀ, ਬਹੁਤ ਹੀ ਸੋਹਣਾ ਪ੍ਰਿੰਟ ਆ। ਦੇਖੋ ਜੀ, ਪਿਓਰ ਕਾਟਨ 'ਚ ਹੈ ਵੀ ਜੀ, ਬਹੁਤ ਸੋਹਣਾ ਪ੍ਰਿੰਟ ਉੱਪਰੋਂ, ਨੀਚੇ ਦੇਖੀਏ ਬਾਰਡਰ ਬਣਿਆ ਵਾ ਕੱਟ ਵਰਕ 'ਚ, ਠੀਕ ਆ। ਬਹੁਤ ਹੀ ਸੋਹਣਾ ਕੱਪੜਾ ਫਰੈਂਡਸ, ਤੇ ਨਾਲ ਹੀ ਮੈਚਿੰਗ ਬਾਟਮ ਹੈਗੀ ਆ, ਠੀਕ ਆ। ਬਹੁਤ ਹੀ ਪਿਆਰਾ ਕਲਰ ਹੈਗਾ ਵਾ, ਠੀਕ ਹੈ। ਬਹੁਤ ਸੋਹਣਾ ਫਰੈਂਡਸ ਇਹ ਵੀ ਸੂਟ, ਠੀਕ ਹੈ। ਇਦਾਂ ਹੀ ਆਲ ਓਵਰ ਉੱਪਰੋਂ ਆਏਗਾ ਤੇ ਨੀਚੇ ਆਏਗੀ ਇਦਾਂ ਬਾਰਡਰ। ਅਗਲੇ ਸੂਟ ਵੱਲ ਜਾਂਦੇ ਹਾਂ ਆਪਾਂ। ਫਰੈਂਡਸ, ਆ ਆਏਗਾ ਆਪਣਾ ਅਗਲਾ ਸੂਟ, ਠੀਕ ਹੈ। ਇਹ ਵੀ ਪਿਓਰ ਕਾਟਨ 'ਚ ਆ, ਠੀਕ ਹੈ। ਦੇਖੋ ਜੀ, ਕਿੰਨਾ ਸੋਹਣਾ ਉੱਪਰ ਵਰਕ ਹੋਇਆ ਪਿਆ ਵਾ ਤੇ ਨਾਲ ਹੀ ਫਰੈਂਡਸ ਇਹਦੀ ਬਾਟਮ ਆਏਗੀ। ਬਾਟਮ ਤੇ ਦੇਖੋ ਪੌਂਚਿਆਂ ਤੇ ਵਰਕ ਹੈਗਾ ਵਾ, ਠੀਕ ਆ। ਬਹੁਤ ਸੋਹਣਾ ਵਰਕ ਆ, ਦੋਨੋਂ ਪੌਂਚਿਆਂ ਤੇ ਵਰਕ ਆਏਗਾ ਜੀ। ਨਾਲ ਸਲਵਾਰ ਆਏਗੀ ਕਾਟਨ 'ਚ ਪਿਓਰ ਤੇ ਨਾਲ ਕਮੀਜ਼, ਠੀਕ ਹੈ। ਦੇਖੋ ਜੀ, ਬਹੁਤ ਸੋਹਣਾ ਇਹ ਵੀ ਕਲਰ, ਲਾਈਟ ਲਾਈਟ ਕਲਰ, ਬਹੁਤ ਸੋਹਣੇ ਇੰਗਲਿਸ਼ ਕਲਰ ਸਾਰੇ। ਦੇਖੋ ਫਰੈਂਡਸ, ਇਦਾਂ ਆਏਗਾ ਜੀ ਪ੍ਰੋਪਰ ਲੁੱਕ ਇਹਦੀ, ਠੀਕ ਹੈ ਜੀ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਕੰਮ ਹੋਇਆ ਉੱਪਰ। ਫਰੈਂਡਸ, ਆ ਆਪਣਾ ਆਖਰੀ ਸੂਟ, ਠੀਕ ਹੈ, ਬਹੁਤ ਹੀ ਪਿਆਰਾ, ਨਾਲ ਮੈਚਿੰਗ ਦੇਖੋ ਬਾਟਮ, ਠੀਕ ਹੈ। ਇਦਾਂ ਫਰੈਂਡਸ ਇਹ ਵਰਕ ਹੋਇਆ ਉੱਪਰ ਉੱਪਰ, ਪਿਓਰ ਕਾਟਨ ਦਾ ਕੱਪੜਾ ਵਾ, ਉੱਪਰ ਕਈ ਜਗ੍ਹਾ ਤੇ ਸਿੱਪੀਆਂ ਸਿਤਾਰੇ ਦੇਖੋ ਜੀ ਲੱਗੇ ਹੋਏ ਨੇ, ਠੀਕ ਹੈ। ਬਹੁਤ ਸੋਹਣਾ ਇਦਾਂ ਹੀ ਉੱਪਰ ਤੱਕ ਆਏਗਾ ਜੀ ਆਲ ਓਵਰ ਤੇ ਨਾਲ ਆਏਗੀ ਇਹਦੇ ਬਾਟਮ, ਠੀਕ ਹੈ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ, ਸਿੰਪਲ ਸੋਬਰ, ਠੀਕ ਹੈ।
ਦੇਖੋ ਜੀ ਬਾਟਮ, ਠੀਕ ਹੈ। ਪਲਾਜ਼ੋ ਬਣਾਓ, ਸਲਵਾਰ ਬਣਾਓ, ਜੋ ਤੁਹਾਡਾ ਜੀ ਕਰਦਾ। ਤੇ ਫਰੈਂਡਸ, ਬਾਕੀ ਤੁਸੀਂ ਵੀਡੀਓ ਵੇਖੀ ਆ ਲਾਸਟ ਤੱਕ, ਜਿਨ੍ਹਾਂ ਨੇ ਵੇਖੀ ਉਹਨਾਂ ਦਾ ਬਹੁਤ ਬਹੁਤ thank you. ਤੁਸੀਂ ਕਰਿਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਤੇ ਕਮੈਂਟ ਕਰਕੇ ਦੱਸਣਾ ਵਾ ਤੁਸੀਂ ਤੁਹਾਨੂੰ ਕਿਹੜਾ ਸੂਟ ਵਧੀਆ ਲੱਗਾ। ਫਰੈਂਡਸ, ਦੱਸਿਆ ਜ਼ਰੂਰ ਕਰੋ, ਇੱਦਾਂ ਫਿਰ ਮੈਨੂੰ ਮੋਟੀਵੇਸ਼ਨ ਮਿਲਦੀ ਆ ਹੋਰ ਸੂਟ ਲੈ ਕੇ ਆਉਣ ਦੀ, ਠੀਕ ਹੈ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ 'ਚ, ਤਦ ਲਈ ਬਾਏ।